ਜ਼ਿਲ੍ਹਾ ਪਟਿਆਲਾ ਦਾ ਧਰਮ ਪਿੰਡ ਦਾ ਬਚਾ ਜੀ ਆਪਣੇ ਰੱਖੇ। ਸੋ ਇਹ ਹੈ ਧਰਮਹੇੜੀ ਪਿੰਡ। ਸੋ ਇਹ ਜਿਹੜਾ ਬੰਨ ਬਣਿਆ ਹੋਇਆ ਜਿੱਥੋਂ ਦੀ ਥੱਲੇ ਘੱਗਰ ਲੰਘਦਾ ਹੈਗਾ, ਇਹ ਉਹ ਏਰੀਆ ਜੀ। ਹਰਿਆ ਫੁੱਟ ਚੜਿਆ ਹੋਇਆ, ਚੌਵੀ ਹੈਗਾ ਇੱਥੇ ਪੂਰਾ ਚੌਵੀ ਫੁੱਟ। ਸੋ ਦਾ ਪਾਣੀ ਸੜਕਾਂ। ਉਹ ਇਹ ਆ ਘੱਗਰ ਦਾ ਪੁਲ ਜੋ ਹੋਣ ਦਾ ਨਾਂ ਕੀਤੇ ਹੋਏ ਆ, ਲੇਕਿਨ ਆ ਤੇਜ਼ੀ ਨਾਲ ਜਿਹੜਾ ਚੱਲ ਰਿਹਾ ਹੈਗਾ, ਆ ਦੇਖ ਰਹੇ ਹੋ ਤੁਸੀਂ। ਸੋ ਤੁਸੀਂ ਦੇਖ ਰਹੇ ਹੋ, ਆ ਦੇਖੋ ਸਾਹਮਣੇ ਤੁਸੀਂ ਦੇਖ ਰਹੇ ਹੋ ਘੱਗਰ ਦਾ ਜਿਹੜਾ ਪਾਣੀ ਉਹ ਕਿੰਨਾ ਕਿੰਨਾ ਜ਼ਿਆਦਾ ਫੈਲਿਆ। ਦੇਖ ਰਹੇ ਹੋ ਵੀ ਪਹਾੜਾਂ 'ਚ ਤੇਜ਼ ਬਾਰਿਸ਼ ਪੈ ਰਹੀ ਆ ਤੇ ਹੜ੍ਹ ਰੁਕਣ ਦਾ ਨਾਂ ਨਹੀਂ ਲੈਂਦੇ। ਸੋ ਅੱਜ ਮੈਂ ਪਹੁੰਚਿਆ ਹਾਂ ਚੀਕਾ ਦੇ ਜਿਹੜਾ ਘੱਗਰ ਆਪਣੇ ਪੰਜਾਬ ਸਾਈਡ ਵਗ ਰਿਹਾ ਹੈਗਾ, ਉੱਥੇ ਪਹੁੰਚਿਆ ਹੋਇਆ ਤੇ ਤੁਹਾਨੂੰ ਦਿਖਾਣਾ ਘੱਗਰ ਦੀਆਂ ਤਸਵੀਰਾਂ। ਖੜਾ ਇਸ ਵੇਲੇ ਘੱਗਰ, ਜਿੱਥੇ ਚੀਕਾ ਜਿੱਥੋਂ ਹੈਗਾ ਪੰਜ ਕਿਲੋਮੀਟਰ ਰਹਿ ਜਾਂਦਾ ਹੈ। ਇਹ ਬਿਲਕੁਲ ਆਪਾਂ ਹਰਿਆਣੇ ਦੇ ਵਿੱਚ ਖੜੇ ਹਾਂ। ਸੋ ਜਿਹੜਾ ਇਹ ਬੰਨ੍ਹ ਬਣਾਇਆ ਹੋਇਆ, ਇਹ ਹਰਿਆਣਾ ਸਰਕਾਰ ਵੱਲੋਂ ਜਿਹੜਾ ਬਣਾਇਆ ਹੋਇਆ, ਤੁਸੀਂ ਦੇਖ ਰਹੇ ਹੋ। ਇਸ ਆਪਾਂ ਹਰਿਆਣਾ ਦੇ ਏਰੀਏ ਵਿੱਚ ਆ ਤੇ ਚੱਲਦੇ ਹਾਂ ਅੱਗੇ, ਘੱਗਰ ਤੁਹਾਨੂੰ ਦਿਖਾਵਾਂਗੇ। ਤੇ ਪਰਲੇ ਪਾਸੇ ਸਾਹਮਣੇ ਤੁਸੀਂ ਦੇਖ ਰਹੇ ਹੋ ਪੰਜਾਬ, ਪੰਜਾਬ ਦੇ ਵਿੱਚ ਜਿਹੜਾ ਘੱਗਰ ਨੇ ਜਿਹੜਾ ਮਾਰ ਕੀਤੀ ਆ, ਉਹ ਤੁਹਾਨੂੰ ਸਾਰਾ ਏਰੀਆ ਉਹ ਫਿਰ ਕੇ ਦਿਖਾਉਂਦੇ ਆ। ਇਹ ਹਰਿਆਣੇ ਨੇ ਕੰਧ ਕਰੀ ਹੋਈ ਆ, ਬੰਨ ਲਾਇਆ ਹੋਇਆ ਵੀ ਹਰਿਆਣਾ। ਉਹ ਇਹ ਆ ਘੱਗਰ ਦਾ ਪੁਲ ਜੋ ਕਿ ਪਟਿਆਲਾ ਕੈਥਲ ਚੀਕਾ ਰੋਡ ਨੂੰ ਜਾਂਦਾ। ਚੀਕਾ ਇੱਥੋਂ ਸਿਰਫ ਪੰਜ ਛੇ ਕਿਲੋਮੀਟਰ ਹੈਗਾ। ਇਹ ਜਿਹੜੀ ਹੈ ਘੱਗਰ ਨਦੀ ਦੇਖ ਸਕਦੇ ਹੋ, ਥੱਲੇ ਹੋਣ ਦਾ ਨਾਂ ਨਹੀਂ ਲੈਂਦੀ, ਫੁੱਲ ਚੱਲ ਰਹੀ ਆ ਪੁਲ ਦੇ ਉੱਤੇ ਦੇਖੋ ਬਿਲਕੁਲ ਨਾਲ। ਸੋ ਆਹ ਦੇਖ ਰਹੇ ਹੋ ਤੁਸੀਂ ਜਿਹੜਾ ਪਾਣੀ ਤੋਂ ਰੋਕਣ ਲਈ ਸਾਰੀਆਂ ਇੱਥੇ ਬੰਦੋਬਸਤ ਕੀਤੇ ਹੋਏ ਆ, ਲੇਕਿਨ ਫੇਰ ਵੀ ਜਿਹੜਾ ਕਾਫੀ ਪਰੇ ਤੱਕ ਜਿਹੜਾ ਹੱਦ ਤੱਕ ਪਾਣੀ ਹੈ ਵੀ ਆ। ਤੇ ਆਹ ਦੇਖੋ ਇੱਧਰ ਪਾਣੀ ਜਿਹੜਾ ਤੇਜ਼ੀ ਨਾਲ ਜਿਹੜਾ ਚੱਲ ਰਿਹਾ ਹੈਗਾ, ਸਾਰਾ ਇੱਧਰ ਬੰਦ ਵੀ ਲਾਇਆ ਹੋਇਆ, ਲੇਕਿਨ ਆਹ ਦੇਖੋ ਪਾਣੀ ਤੁਸੀਂ ਬਿਲਕੁਲ ਪਾਣੀ ਨਜ਼ਦੀਕ ਆਹ ਦੇਖ ਰਹੇ ਹੋ ਤੁਸੀਂ। ਸੋ ਪੁਲ ਦੇ ਉੱਤੇ ਵੀ ਤੁਸੀਂ ਦੇਖ ਰਹੇ ਹੋ ਕਾਫੀ ਜਿਹੜੇ ਆ ਰਾਹਗੀਰ ਹੈਗੇ ਆ ਤੇ ਜਾਂ ਪਿੰਡਾਂ ਵਾਲੇ ਨਾਲ ਨੇੜੇ ਤੇੜੇ ਦੇ, ਉਹ ਇੱਥੇ ਆ ਕੇ ਇੱਥੇ ਜਾਇਜ਼ਾ ਲੈ ਰਹੇ ਆ ਵੀ ਇਹ ਇਹਨਾਂ ਦਾ ਕਹਿਣਾ ਸੀ ਜਿਹੜੇ ਸਥਾਨਿਕ ਲੋਕ ਸੀ ਵੀ ਪਾਣੀ ਜਿਹੜਾ ਘਟਿਆ ਨਹੀਂ ਹੈਗਾ, ਓਨੇ ਦਾ ਓਨਾ ਹੀ ਹੈਗਾ, ਵਹਿ ਰਿਹਾ ਹੈਗਾ। ਤੁਸੀਂ ਦੇਖ ਹੀ ਰਹੇ ਹੋ ਤਾਜ਼ਾ ਤਸਵੀਰਾਂ ਅੱਜ ਦੀਆਂ। ਤੇ ਅੱਜ ਮੀਂਹ ਕੁਛ ਰੁਕਿਆ ਹੋਇਆ, ਕਈ ਵਾਰੀ ਮੀਂਹ ਨਾਲ ਫਿਰ ਜ਼ਿਆਦਾ ਹੋ ਜਾਂਦਾ, ਪਿੰਡਾਂ 'ਚ ਜਿਹੜਾ ਡਰ ਦਾ ਮਾਹੌਲ ਉਹ ਬਣ ਜਾਂਦਾ ਹੈਗਾ। ਤੇ ਪਰਲੇ ਪਾਸੇ ਅੱਗੇ ਵੀ ਤੁਹਾਨੂੰ ਦਿਖਾਊਂਗਾ। ਆਹ ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਂਦਾ, ਸਾਰਾ ਪਾਣੀਓ ਪਾਣੀ ਆ ਜੀ ਪਰਲੇ ਪਾਸੇ। ਆਹ ਜੀਰੀ ਤੋਂ ਪਰਲੇ ਪਾਸੇ ਉਹ ਪਰਾਂ ਦੀ ਪਾਣੀ ਜਿਹੜਾ ਇਹ ਵੜਿਆ ਹੋਇਆ ਤੁਸੀਂ ਦੇਖ ਰਹੇ ਹੋ। ਕਾਫੀ ਹੱਦ ਤੱਕ ਸਾਰੀਆਂ ਜੀਰੀ ਝੋਨੇ ਜਿਹੜਾ ਇਹ ਡੁੱਬ ਚੁੱਕਿਆ ਹੋਇਆ ਹੈਗਾ ਜੀ। ਦੂਰ ਤੱਕ ਤੁਸੀਂ ਨਜ਼ਰ ਮਾਰੋ, ਤੁਹਾਨੂੰ ਸਾਰਾ ਪਾਣੀ ਹੀ ਪਾਣੀ ਇਹ ਨਜ਼ਰ ਆਵੇਗਾ ਜੀ। ਆਹ ਦੇਖੋ ਕਿੰਨਾ ਪਾਣੀ ਜੀ ਪਾਣੀ। ਇੱਧਰ ਜਿਹੜੇ ਪਿੰਡ ਹੈਗੇ ਆ, ਧਰਮਹੇੜੀ ਹੈਗਾ, ਸੱਸਾ ਗੁੱਜਰਾਂ, ਸਾਰਾ ਪਿੰਡ ਨਾਲ ਨਾਲ ਜਿਹੜੇ ਇਹ ਵਸੇ ਹੋਏ ਆ। ਪੰਜਾਬ ਦਾ ਬੋਰਡ ਦਿਖਾ ਦੇਵਾਂ ਤਾਂ ਆਹ ਦੇਖੋ ਪੰਜਾਬ, ਦਾ ਬੋਰਡ ਜਿਹੜਾ ਲੱਗਿਆ ਹੋਇਆ ਹੈਗਾ। ਸੋ ਤੁਸੀਂ ਦੇਖ ਰਹੇ ਹੋ, ਆਹ ਦੇਖੋ ਸਾਰੀਆਂ, ਮੈਂ ਥੱਲੇ ਤੱਕ ਜਾ ਕੇ ਆਇਆ ਗਰਾਊਂਡ ਜ਼ੀਰੋ ਤੱਕ, ਤੇ ਆ ਬੋਰੀਆਂ ਦਾ ਪ੍ਰਬੰਧ ਜਿਹੜਾ ਇੱਥੇ ਕੀਤਾ ਵੀ ਗਿਆ ਹੋਇਆ ਹੈਗਾ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਘੱਗਰ ਦਾ ਜਿਹੜਾ ਪਾਣੀ ਉਹ ਕਿੰਨਾ ਫਲੋ ਤੇਜ਼ ਹੈਗਾ। ਸੋ ਤੁਸੀਂ ਦੂਰ ਦੂਰ ਤੱਕ ਦੇਖੋਗੇ ਪਾਣੀ ਕਿੰਨਾ ਜ਼ਿਆਦਾ ਫੈਲਿਆ ਹੋਇਆ। ਕਿਸੇ ਟਾਈਮ ਵੀ ਆ ਬੰਨ ਤੋੜ ਕੇ ਪਰਲੇ ਪਾਸੇ ਪਿੰਡਾਂ 'ਚ ਜਾ ਸਕਦਾ ਹੈਗਾ। ਕੁਛ ਪਾਣੀ ਤੁਹਾਨੂੰ ਮੈਂ ਦਿਖਾਇਆ ਵੀ ਉਹ ਪਰਲੇ ਪਾਸੇ ਸਾਰਾ ਆਇਆ ਹੋਇਆ ਹੋਇਆ। ਜੋ ਵੀ ਇੱਥੇ ਆ ਖੜੇ ਆ ਸਾਰੇ ਨੇੜੇ ਤੇੜੇ ਦੇ ਪਿੰਡਾਂ ਦੇ ਹੈਗੇ ਆ। ਤੇ ਮੈਂ ਬਿਲਕੁਲ ਆਹ ਸਿੱਧੀ ਰੋਡ ਚੀਕਾ ਨੂੰ ਜਾ ਰਿਹਾ, ਚੀਕਾ ਸਿਰਫ ਇੱਥੋਂ ਪੰਜ ਕਿਲੋਮੀਟਰ ਰਹਿ ਗਿਆ ਜੀ। ਤੇ ਸਾਹਮਣਾ ਤੁਸੀਂ ਦੇਖ ਰਹੇ ਹੋ ਹਰਿਆਣਾ ਪੁਲਿਸ ਦੀ ਗੱਡੀ ਖੜੀ ਆ, ਉਹਦੇ ਪਰਲੇ ਪਾਸੇ ਜਿਹੜੇ ਹਰਿਆਣਾ ਪੁਲਿਸ ਵਾਲੇ ਕਰਮਚਾਰੀ ਉਹ ਡਿਊਟੀ ਵੀ ਲਗਾਤਾਰ ਉਹ ਕਰ ਰਹੇ ਨੇ। ਸੋ ਪਾਣੀ ਦੇਖੋਗੇ ਤੁਸੀਂ, ਆਹ ਦੇਖੋ ਕਿੰਨਾ ਤੇਜ਼ ਜਿਹੜਾ ਪਾਣੀ ਦਾ ਵਹਾਅ ਕਾਫੀ ਤੇਜ਼ ਹੈਗਾ ਜੀ। ਆਹ ਦੇਖੋ ਗੰਦਲਾ ਪਾਣੀ ਆ ਰਿਹਾ ਸਾਰਾ ਮਿੱਟੀ ਵਾਲਾ, ਵਿੱਚ ਬੂਟੀ ਬਾਟੀ ਦਾ ਇਹਦੇ ਵਿੱਚ ਖਾਸ ਨਹੀਂ ਹੈ ਕੋਈ। ਤੇ ਆਹ ਇੱਥੇ ਘੁੰਮੀ ਜਾਂਦਾ ਪਾਣੀ ਕੁਛ, ਆਹ ਦੇਖ ਰਹੇ ਹੋ ਤੁਸੀਂ ਸਾਹਮਣੇ ਉਹ ਤੇਜ਼ੀ ਨਾਲ ਜਾ ਰਿਹਾ ਪਰਲੇ ਪਾਸੇ। ਆਹ ਦੇਖੋ ਤੇਜ਼ੀ ਨਾਲ ਹੈ ਜੀ ਇਹ ਨਦੀ।
टीवी तो है जी, मतलब सताई फुट तक के बाद खतरा हुआ है।
ਅੱਛਾ, ਕਿਤਨੇ ਫੁੱਟ ਆ ਗਿਆ ਜੀ?
इस टाइम साढ़े चौबीस है जी।
ਸਾਢੇ ਚੌਵੀ ਫੁੱਟ ਇਹ ਪਾਣੀ ਚੱਲ ਰਿਹਾ ਇਸ ਵੇਲੇ।
हाँ जी हाँ
ਤੇ ਸਤਾਈ ਤੇ ਸਾਰਾ ਡੁੱਬ ਜਾਣਾ ਜਿਵੇਂ ਉਹ ਬੰਦ ਬੁੰਦ ਲੱਗੇ ਹੋਏ ਆ ਸਾਰੇ।
हाँ हाँ जी हाँ सताई
ਅੱਛਾ, ਜਿਹੜਾ ਪਰਲੇ ਪਾਸੇ ਪਾਣੀ ਆ ਉਹ ਅੱਗੇ ਉਹਦੀ ਆਇਆ ਹੋਇਆ।
वो परा है जी।
ਹਾਂ ਉਹ ਪਰਾਂ, ਹਾਂ ਉਹ ਤੁਹਾਨੂੰ ਮੈਂ ਦਿਖਾਵਾਂ ਜੀ ਜ਼ੂਮ ਕਰਕੇ। ਆਹ ਦੇਖੋ,
ये सताईस तो भी होगा, टुट जाना है।
ਆਹ ਦੇਖੋ, ਫਿਰ ਤਾਂ ਦੋ ਤਿੰਨ ਫੁੱਟ ਰਹਿ ਗਿਆ ਜੀ ਤਾਂ।
हाँ हाँ दो ढाई फुट है
ਆਹ ਤੁਹਾਨੂੰ ਮੈਂ ਜਿਹੜਾ ਦਿਖਾ ਰਿਹਾ ਜ਼ੂਮ ਕਰਕੇ ਦੇਖੋ। ਤੇ ਕਹਿੰਦੇ ਘਟਣ ਦਾ ਨਾਂ ਨਹੀਂ ਲੈ ਰਿਹਾ ਜੀ।
ना जी, हाल तो रोज ही बढ़ रहा जी।
ਹਾਂ ਇੰਨੇ ਚੱਲ ਰਿਹਾ।
हाँ हम यहीं से हैं जी।
ਆਪ ਕਹਾਂ ਸੇ? ਨਹੀਂ, ਇਧਰ ਪੰਜਾਬ ਕੇ और ਸੇ?
नहीं नहीं चीका जी इधर।
ਚੀਕਾ ਸੇ। ਹਾਂ, ਦੇਖਣ ਆਏ ਹੋਣਗੇ ਪਾਣੀ।
हाँ जी हाँ जी हाँ हाँ देखने हैं जी।
ਤੁਹਾਨੂੰ ਤਾਂ ਕੋਈ ਖਤਰਾ ਨਹੀਂ ਹੈਗਾ ਚੀਕੇ ਵੱਲ ਤਾਂ, ਕਿਉਂਕਿ ਤੁਹਾਡੇ ਉਹ ਦੀਵਾਰ ਹੋਈ ਪਈ ਆ, ਬੰਨ ਲੱਗਿਆ ਹੋਇਆ।
ना नहीं चीके कोई खतरा नहीं, नहीं चीके तक नहीं मार करता जी।
ਨਹੀਂ ਜਾਣੀ ਬੰਨ ਵੀ ਲੱਗਿਆ ਹੋਇਆ, ਨਹਿਰ ਬਣੀ ਹੋਈ ਹੈ ਵਿੱਚ, ਉਹਦੇ ਕਰਕੇ ਤੁਹਾਨੂੰ ਕੋਈ ਉਹਦਾ ਨੁਕਸਾਨ ਨਹੀਂ ਇਹਦਾ।
हाँ जी हाँ जी हाँ कोई नुकसान नहीं है।
ਸਿਰਫ ਇਧਰ ਪੰਜਾਬ ਦੇ ਪਿੰਡਾਂ ਦਾ ਜਿਹੜਾ ਨੇੜੇ ਜਿਹੜੇ ਧਰਮੇੜੀ ਧਰਮੇੜੀ ਹੋ ਗਿਆ, ਰਾਮਨਗਰ ਹੋ ਗਿਆ, ਇਹ ਸਾਰੇ ਪਾਣੀ ਇੱਧਰ ਜਾ ਸਕਦਾ।
हाँ इधर इधर नुकसान है जी। हाँ तरमेड़ी हो गया नुकसान, इधर भी पानी बहुत है जी।
ਤੇ ਦਰਸ਼ਕੋ ਇੱਧਰੋਂ ਦੇਖੋ ਕਿੰਨਾ ਪਾਣੀ ਆ, ਉਹ ਪਰੇ ਵੀ ਪਾਣੀ ਕਿਤੋਂ ਅੰਦਰ ਵੜਿਆ ਹੋਇਆ ਖੇਤਾਂ 'ਚ। ਸਾਹਮਣੇ ਤੁਸੀਂ ਦੂਰ ਕਰਕੇ ਤੁਹਾਨੂੰ ਜ਼ੂਮ ਕਰਕੇ ਦਾ ਦਿਖਾ ਰਿਹਾ। ਆਹ ਦੇਖੋ ਸਾਹਮਣੇ ਵੀ ਜਿਹੜਾ ਪਾਣੀ ਉਧਰ ਸਾਰੇ ਆਇਆ ਹੋਇਆ। ਸੋ ਤੁਸੀਂ ਦੇਖ ਰਹੇ ਹੋ ਪਾਣੀ, ਆਹ ਦੇਖੋ ਇੱਥੇ ਕਿੰਨਾ ਤੇਜ਼ ਚੱਲ ਰਿਹਾ ਪਾਣੀ।
तो अपनी वाली बारिश कुछ नहीं करती।
ਨਾ ਪਿੱਛੇ ਵਾਲੀ ਬਾਰਿਸ਼ हाँ ਜਿਹੜਾ ਪਿੱਛੋਂ ਆ ਰਿਹਾ ਨਾ ਪਹਾੜਾਂ ਤੋਂ
ਪਿੱਛੇ ਤੇ ਜਿਹੜਾ ਪਾਣੀ ਇਹ ਆ ਰਿਹਾ ਹੈ ਨਾ ਜੀ।
ये तो ना तेईस के बाद थोड़ा ये पक्का कराया था काम, नहीं तो ना इतनी चौबीस को तो कूद लेता।
ਜੀ।
ਨਹੀਂ, ਇਹ ਤਾਂ ਪੱਕਾ ਜਿਹੜਾ ਕਰਨਾ ਚਾਹੀਦਾ ਸਰਕਾਰਾਂ ਨੂੰ।
ਹਾਂ ਇਹਦਾ ਟੁੱਟ ਲੈਂਦਾ ਜੀ।
ਆਹ ਤਾਂ ਬਿਲਕੁਲ ਨਾਲ ਚੱਲ ਰਿਹਾ ਪਾਣੀ, ਤੁਸੀਂ ਦੇਖ ਰਹੇ ਹੋ।
ਆਪਣੇ ਆਪ ਕਰਿਆ।
ਜੇ ਇੱਕ ਦੋ ਫੁੱਟ ਪਾਣੀ ਹੋਰ ਵੱਧ ਗਿਆ ਤਾਂ ਪਾਣੀ ਪਰਲੇ ਪਾਸੇ ਜਿਹੜਾ ਜਾ ਸਕਦਾ ਜੀ।
ये तो ना प्रॉपर सफाई भी करते हैं ना टाइम पे, बजट जो आवे बजट सही तरीके से लग जाए तो मतलब जरूरत ही नहीं होती। जो सफाई हो
ਟਾਈਮ ਸਿਰ ਜਿਹੜਾ ਕੰਮ ਨਹੀਂ ਹੋ ਰਿਹਾ ਨਾ,
हाँ जी हाँ
प्रॉपर, जो काम हुआ सफाई हुआ टाइम पे हुआ है
ਸਫਾਈ ਹੁੰਦੀ ਰਹੇ ਤਾਂ। ਹਾਂ
जिस टाइम पूरा सूखा हुआ सारा काम बन जाए।
और उस टाइम एक ये पानी आने गए भगवंत मान ने उस टाइम तो पानी छोड़ा नहीं जिस टाइम हरियाणा ने जोड़ दी। वो उधर का एरिया साइड
ਹਾਂ, ਦੂਰ ਦੂਰ ਤੱਕ ਸਾਰਾ ਪਾਣੀ ਡੁੱਬਿਆ ਹੋਇਆ ਜੀ ਏਰੀਆ।
हुआ जी सरोला से,
सरोड़ा से आए हो सारी खत्म हो गई।
ਕਿੱਥੋਂ ਆਇਆ ਜੀ ਇਹ?
सरोड़ा फार्म जी।
ये सरोला टूटा हुआ है,
ਸਰੋਲਾ।
हाँ ये सरोड़ा फार्म है जी इधर।
वहां से सारा पानी इधर।
ਅੱਛਾ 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 ਅੱਛਾ, ਇਹ ਸਾਰਾ ਪਾਣੀ ਉਧਰੋਂ ਆਇਆ ਹੈ ਜੀ।
सरोड़ा फार्म है वो देखो सारा पानी भरा वो देखो ਦੂਰ ਦੂਰ ਤੱਕ ਸਾਰਾ ਪਾਣੀ ਹੈ।
ਹਾਂ, ਦੂਰ ਦੂਰ ਤੱਕ ਸਾਰਾ ਪਾਣੀ ਨਜ਼ਰ ਆ ਰਿਹਾ ਜੀ। ਇਹ ਸਾਹਮਣੇ ਸਾਰੇ ਜਿਹੜੇ ਆ ਖੇਤ ਉਹ ਡੁੱਬੇ ਹੋਏ, ਉਹ ਪਿੰਡ ਡੁੱਬਿਆ ਹੋਇਆ ਜੀ ਬਿਲਕੁਲ। ਆਹ ਘੱਗਰ ਜਿਹੜਾ ਇੱਧਰਲੇ ਪਾਸੇ ਤੁਹਾਨੂੰ ਦਿਖਾਵਾਂਗਾ।
इसका डैम का लेवल डाउन कर लेते ना, मतलब हरियाणा को पानी जरूरत मांग रहे थे उस टाइम तो बहुत पानी पानी का वो लगा रखा था भाई, पानी नहीं देना, पानी नहीं देना।
ਹੂੰ ਜੀ ਜੀ
अब जब मतलब पूरा वो लेवल उस टाइम डाउन कर लेते, बारिश के टाइम पे भरता या धीरे धीरे छोड़ते।
ਹੂੰ ਹੂੰ
अब मतलब एकदम छोड़ना पड़ रहा है, या तो डैम को दिक्कत है या मतलब पानी को छोड़ना।
आ कहीं ना कहीं दिक्कत तो है ना।
हाँ, उस टाइम छोड़ना जरूरी था जी पानी, तो दिक्कत आई आपकी।
जी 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 जी। आप इधर यहीं से हो?
हाँ जी, यही जी।
चीके से?
हाँ जी,
हाँ जी।
क्या काम करते हो?
मार्बल मार्केट,
यही मतलब
मार्बल।
मार्बल मार्केट।
मार्बल वाले ज्यादा ਇੱਥੇ। हाँ, ਠੀਕ ਤੁਹਾਡੀ ਗੱਲ।
तो हमें तो बहुत दिक्कत रहती है जी, हर बार मार पड़ती है, रास्ते ब्लॉक हो जाते हैं, कस्टमर बहुत बड़ी
हाँ, कस्टमर नहीं
कस्टमर रुक जाता है।
मार्केट है जी और ब्लॉक हो जाता है।
आता ना।
प्लस मार्बल में पहले भी काफ़ी नुकसान हो गया था जब पानी
इधर आया था आपके पास जो
ये आता
पानी बहुत आ गया था
पिछली
जी उसमें।
जी,
दफा आए जब
हाँ जी, हाँ, उसमें पाँच
बहुत पानी आ गया था तेईस में,
तेईस में।
हाँ, मार्बल की एक मतलब साई मार्बल में तो बहुत ज़्यादा पानी आ गया था।
पाँच छः लाख रुपए का नुकसान हो गया था। मतलब ब्लॉक जो ब्लॉक है सारे गिर गए थे। ये भाई साहब है क्वालिटी मार्बल वाले, इनका तो पच्चीस तीस लाख का नुकसान था टाइल्स का, और जो शोरूम है सारा मतलब अंदर पानी चला गया था,
हाँ हाँ, नुकसान तो नुकसान है। हम्म हम्म हम्म।
केमिकल वगैरह, टाइल्स और जो टाइल की फिटिंग होती है, शोरूम होता है, शोरूम के अंदर सारे
हाँ, ग्राहक तो इधर से भी आना, उधर से भी आना, तुम्हारा तो इसके रोजी रोटी इसी पे चलता ना।
बिल्कुल कस्टमर का तो नुकसान है ही है, प्लस मार्बल का नुकसान हो गया, पानी चला गया जी, नीचे से मिट्टी निकल गई, ब्लॉक के ब्लॉक गिर गए थे।
हाँ, मार्बल का है, दुकानदारों का नुकसान। जी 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 जी।
अब वो वही बात है, वो व्यापारी को तो कहीं से कुछ नहीं मिलता।
ਹੂੰ ਪਾਣੀ ਤਾਂ ਦੇਖੋ ਬਹੁਤ ਤੇਜ਼ ਜਿਹੜਾ ਚੱਲ ਰਿਹਾ, ਹਜੇ ਵੀ ਕਾਫੀ ਤੇਜ਼ ਪਾਣੀ ਚੱਲ ਰਿਹਾ ਜੀ।
पीछे से सुना जी कम हुआ है, अब तो कम होने के आसार रहता है।
ਚਲੋ, ਕੰਮ ਕਰ लेंगे तो अच्छी सफाई हो जाएगी, ਅੱਗੇ ਵਾਸਤੇ ਸਹੀ ਰਹੇਗਾ ਨਾ।
हाँ जी, हाँ जी।
सरसा वालों ने बहुत मेहनत करी है जी, सरसा वालों ने, डेरा सच्चा सौदा वालों ने बहुत मेहनत करी है।
ਸੋ ਇਹ ਚੀਕੇ ਵੱਲੋਂ ਜਿਹੜੀਆਂ, ਹਾਂਜੀ ਹਾਂਜੀ,
काफी कट टूटने वाले थे जो कि मतलब उनकी उससे बहुत बचो रह गया जी।
ਅੱਛਾ,
मतलब अभी एक दो दिन भी संभाल रहेगी तो बाकी फिर तो कम होने पे है जी।
ਠੀਕ ਠੀਕ ਠੀਕ। ਜੀ ਜੀ ਜੀ।
अब बारिश भी बारिश भी ज्यादातर हो ही चुकी है।
बारिश हट जाए ना कुछ, फिर अगर बारिश हट जाएगी ऑटोमेटिकली ये काम इस पे फर्क पड़ जाएगा। कोई बादल ना फट जाए, कोई यार ना कुछ हो जाए, ऐसा वैसा कुछ हो जाता, ਫਿਰ ਜਿਹੜਾ ਦਿੱਕਤ ਆ ਸਕਦੀ ਆ।
परमात्मा की ना करे जी।
ਪਰਮਾਤਮਾ ਸਾਰਿਆਂ ਦਾ ਭਲਾ ਕਰੇ, ਠੀਕ ਰੱਖੇ, ਨਾ ਹੀ ਹੋ ਕੁਝ ਹੋਵੇ। ਅਸੀਂ ਇਹੀ ਮੰਗ ਕਰਦੇ ਹਾਂ, ਇਹੀ ਉਮੀਦ ਕਰਦੇ ਹਾਂ ਵਾਹਿਗੁਰੂ ਅੱਗੋਂ ਜੀ। ਇਹ ਇਹਦੇ ਵਿੱਚ ਟਾਂਗਰੀ ਵੀ ਪੈਂਦਾ ਜੀ?
ਟਾਂਗਰੀ ਵਾਲਾ ਪਾਣੀ ਸਾਰਾ ਇੱਧਰ ਇਸਮਾਇਲਾਬਾਦ ਆਉਣਾ।
ਅੱਛਾ ਜੀ,
ਉਧਰ ਸਾਰੇ ਕੱਲ ਮੈਂ ਗਿਆ ਸੀ ਪਰਸੋਂ, ਸਲੱਖਣੀ ਪਿੰਡ ਜ਼ਮੀਨ ਨੂੰ ਪੰਜ ਫੁੱਟ ਉੱਚਾ, ਉਹਦੇ 'ਚ ਪਾਣੀ ਵੜ ਗਿਆ।
ਅੱਛਾ ਜੀ। ਓਹੋ ਹੋ।
इस्माइलाबाद बहुत पानी हो रखा जी।
ਇਸਮਾਇਲਾਬਾਦ ਜਿਹੜਾ ਸ਼ਹਿਰ ਆ, ਉਹ ਬਾਈਪਾਸ ਉਹਦੇ ਵਿਚਾਲੇ ਦੀ ਪਾਣੀ ਸਾਰਾ ਇੱਥੇ।
हाँ हाँ, अंबाला वालों को तो हर बार मार पड़ती है, वो तो वहां पे तो हर बार नीवे पे है जी, वो हर बार मार पड़ती है अंबाला वालों को, कपड़े वाले।
अंबाला में इस बार आया हुआ। मार पड़ती है घग्गर की, उसको टांगरी की भी पड़ती है।
ਟਾਂਗਰੀ ਜਿਹੜੀ ਆ, ਸਾਰਾ ਪਾਣੀ
ਇਕੱਠਾ ਹੋ ਗਿਆ ਹੈ ਜੀ ਇੱਥੇ ਆ ਕੇ।
ਅਲੱਗ-ਅਲੱਗ ਪਾਣੀ ਖਲੋਤਾ ਜੀ। ਇੱਕ ਪਾਸੇ ਉਹ ਪਾਣੀ ਸਾਫ਼ ਹੈ, ਇੱਕ ਪਾਸੇ ਉਹ ਘੱਗਰ।
ਜੇ ਉਹ ਦਰ ਦੋ ਖੋਲ੍ਹਤੇ ਜਾਣ ਜਿਹੜੇ ਉਹ ਪਾਣੀ ਪੋਲੜ ਵਾਲੀ ਡਰੇਨ 'ਚ ਪੈ ਸਕਦਾ, ਬਹੁਤ ਵੱਡੀ ਆ ਉਹ।
ਹਾਂ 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 ਉਹਦੇ ਨਾਲ ਜਿਹੜਾ ਫਰਕ ਪੈ ਸਕਦਾ। ਜੀ ਜੀ
ਉੱਥੇ ਜਿੱਥੇ ਪੁਰਾਣਾ
सरस्वती।
ਬ- ਮੰਦਿਰ ਹੈ ਨਾ ਮਾਰਕੰਡੇ
हाँ हाँ,
ਜੀ ਜੀ ਮਾਰਕੰਡਾ, ਹਾਂ ਛੋਟਾ ਵਾਲਾ।
ਵਾਲਾ, ਉਹਦੇ ਜਿੱਥੇ ਪੁਰਾਣਾ ਪੁਲ ਛੋਟਾ ਜਾਂਦਾ ਜਿੱਥੇ ਜਾਂਦਾ ਹਾਂ, ਉਹ ਤੇ ਉੱਤੇ ਮੈਂ ਗਿਆ ਸੀ, ਬਿਲਕੁਲ ਪਤਾ ਨਹੀਂ ਸੀ ਲੱਗਦਾ।
ਅੱਛਾ ਜੀ, ਅੱਛਾ, ਬਰਾਬਰ ਹੋਇਆ ਪਿਆ ਸੀ,
ਤੇ ਜਦੋਂ ਅਗਲੇ ਦਿਨ ਅਗਲੇ ਦਿਨ ਆਇਆ, ਦੋ ਦੋ ਫੁੱਟ ਉੱਥੋਂ ਪਾਣੀ ਨੀਵਾਂ ਸੀ ਤੇ ਉਧਰੋਂ ਉਹ ਪਾਣੀ ਵੱਧ ਗਿਆ ਪਿੰਡਾਂ
ਨੀਵਾਂ ਹੋ ਗਿਆ ਸੀਗਾ। ਪਾਣੀ ਦਾ ਕੋਈ ਪਤਾ ਨਹੀਂ ਨਾ ਕਿਹੜੇ ਟਾਈਮ ਚੜ੍ਹ ਜੇ, ਕਿਹੜੇ ਟਾਈਮ ਆ ਜੇ।
वो खाली है जी, पोलड़ वाली, पोलड़ वाली नहर खाली है।
ਪਿੰਡਾਂ ਵਾਲਾ ਪਾਣੀ ਵੱਧਦਾ। ਉਹ ਖਾਲੀ ਪਈ।
उसमें बोलो अर्ज, मतलब एडजस्ट हो सकता।
ਉਥੋਂ ਮਾਰਕੰਡੇ ਦਾ ਪਾਣੀ ਉਹਦੇ 'ਚ ਰਿਜੈਕਟ ਹੁੰਦਾ, ਬਰਸਾਤੀ ਨਹਿਰ ਆ ਉਹਦੇ ਵਿੱਚ।
ਲਓ ਦੇਖੋ ਕਿੰਨਾ ਪਾਣੀ ਜਿਹੜਾ ਤੇਜ਼ ਉਹ ਚੱਲ ਰਿਹਾ, ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਇਹ ਆ ਰਿਹਾ। ਆਹ ਦੇਖੋ, ਬਿਲਕੁਲ ਮੈਂ ਚੀਕੇ ਦੇ ਪੁਲ ਤੇ ਖੜਾ ਜੀ, ਘੱਗਰ ਦੇ ਪੁਲ ਦੇ ਉੱਤੇ, ਚੀਕਾ ਰੋਡ ਦੇ ਉੱਤੇ। ਤੇ ਕਾਫੀ ਇੱਥੇ ਸਥਾਨਿਕ ਲੋਕ ਜਿਹੜੇ ਆ ਦੇਖਣ ਲਈ ਪਾਣੀ ਨੂੰ ਆ ਰਿਹਾ। ਪਾਣੀ ਕਹਿੰਦੇ ਘਟਿਆ ਨਹੀਂ, ਚੌਵੀ ਕੁ, ਸਾਢੇ ਤੇਈ, ਚੌਵੀ ਇੰਨੇ ਕੁ ਫੁੱਟ ਦੇ ਉੱਤੇ ਹੈਗਾ। ਅਗਰ ਦੋ ਤਿੰਨ ਫੁੱਟ ਹੋਰ ਆ ਗਿਆ ਤਾਂ ਫਿਰ ਇਹ ਇੱਥੋਂ ਜਿਹੜੇ ਬੰਦ ਉਹ ਟੁੱਟ ਜਾਣਗੇ। ਤੋ ਬਾਕੀ ਸੁਚੇਤ ਰਹੋ, ਡਰੋ ਨਾ, ਪਰ ਉੱਪਰ ਵਾਲੇ ਅੱਗੇ ਅਰਦਾਸ ਕਰਾਂਗੇ, ਕਰਦੇ ਹਾਂ। ਤੇ ਆ ਪਾਣੀ ਦੇਖੋ ਕਿਵੇਂ ਛੱਲਾ ਮਾਰ ਮਾਰ ਕੇ ਇਹ ਵਾਪਸ ਚਲਿਆ ਜਾਂਦਾ, ਆ ਜਾਂਦਾ ਹੈਗਾ। ਉਹ ਦੇਖੋ ਕਿੰਨੀ ਤੇਜ਼ ਪਾਣੀ। ਸੋ ਜਿਹੜੀ ਟ੍ਰੈਫਿਕ ਹੈ ਇੱਥੋਂ ਵੈਸੇ ਆਮ ਦੀ ਤਰ੍ਹਾਂ ਚੱਲ ਰਹੀ ਹੈ, ਕੋਈ ਇਹੋ ਜਿਹਾ ਨਿਰਵਿਘਨ ਵਾਲਾ ਕੰਮ ਨਹੀਂ ਹੈਗਾ। ਤੇ ਲੋਕ ਜਿਹੜਾ ਜ਼ਰੂਰ ਪਰੰਤੂ ਇਸ ਪਾਣੀ ਨੂੰ ਇੱਥੇ ਖੜ੍ਹ ਕੇ ਦੇਖ ਰਹੇ ਨੇ। ਕਮਾਲਪੁਰ ਤੁਹਾਡੇ ਪਿੰਡ ਨੂੰ ਕਿੰਨਾ ਕੁ ਖਤਰਾ? ਅੱਛਾ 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 ਅੱਛਾ।
ਨਹੀਂ, ਉਧਰ ਤਾਂ ਬਚਾ ਜੀ ਹਲੇ।
ਤੇ ਆਹ ਜਿਹੜੇ ਧਰਮਹੇੜੀ ਆ, ਇਹ ਹੋਇਆ ਸੱਸਾ ਗੁਜਰਾ, ਇਹਨਾਂ ਨੂੰ ਖਤਰਾ ਥੋੜਾ ਜਿਹਾ।
ਇਹ ਨਵੀਂ ਜਗ੍ਹਾ ਚ ਨੇ ਜੀ, ਇੱਥੇ ਹੈ ਪਾਣੀ ਵੜ ਜਾਣਾ ਜੀ ਇੱਥੇ।
ਹਾਂ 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 ਚਲੋ ਬਚਾ ਹੀ ਰਹਿਣਾ ਚਾਹੀਦਾ ਜੀ। ਤੇ ਤੁਸੀਂ ਸਾਹਮਣੇ ਵੀ ਦੇਖ ਰਹੇ ਹੋ ਕਿੰਨਾ ਤੇਜ਼ੀ ਨਾਲ ਪਾਣੀ ਆ ਰਿਹਾ ਇੱਧਰ ਨੂੰ। ਤੇ ਸਾਹਮਣੇ ਜਿਹੜਾ ਬੰਦ ਇਹਨਾਂ ਨੇ ਲਾਇਆ ਹੋਇਆ ਹਰਿਆਣਾ ਸਰਕਾਰ ਨੇ, ਉਧਰ ਪਾਣੀ ਦਾ ਕੋਈ ਖਤਰਾ ਨਹੀਂ ਹੈਗਾ। ਲੇਕਿਨ ਇਹ ਦੁਕਾਨਾਂ ਵਾਲਿਆਂ ਦਾ ਕਹਿਣਾ ਸੀ, ਜਿਹੜੇ ਮਾਰਬਲ ਦਾ ਕੰਮ ਕਰਦੇ ਆ ਬਾਰਡਰਾਂ ਦੇ ਉੱਤੇ, ਇਹ ਕਹਿੰਦੇ ਸਾਨੂੰ ਸਾਡੀ ਆਮਦਨ ਤੇ ਜਿਹੜਾ ਫਰਕ ਉਹ ਪੈ ਜਾਂਦਾ ਹੈਗਾ ਜੀ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਦੀਵਾਰ ਨਹਿਰ ਬਣੀ ਹੋਈ ਆ ਹਰਿਆਣਾ ਵੱਲੋਂ, ਉਧਰ ਪਾਣੀ ਦਾ ਕੋਈ ਨਹੀਂ ਹੈਗਾ ਨਾਮੋ ਨਿਸ਼ਾਨ। ਚਲੋ ਠੀਕ ਰਹਿਣਾ ਚਾਹੀਦਾ ਜੀ। ਸੋ ਪਾਣੀ ਦੇਖ ਰਹੇ ਹੋ ਤੁਸੀਂ ਕਿੰਨਾ ਚੜਿਆ ਹੋਇਆ। ਠੀਕ ਆ ਵੀਰ, ਠੀਕ ਆ। ਆਪਣਾ ਕਿੰਨਾ ਹੋ ਗਿਆ ਹੁਣ?
ਉੱਧਰ ਹੋ ਜਾਓ, ਤੁਸੀਂ ਸਾਈਡ ਹੋ ਜਾਓ, ਤੁਸੀਂ ਸਾਈਡ ਹੋ ਜਾਓ, ਇਸ ਸਾਈਡ ਹੋ ਜਾਓ।
ਵੱਧ ਗਿਆ। ਉਹ ਇੱਥੋਂ ਕਿਸੇ ਨੇ ਕੀ ਲੈ ਜਾਣਾ ਭਾਈ, ਇੱਥੋਂ ਕਿਸੇ ਨੇ ਕੀ ਲੈ ਜਾਣਾ, ਦੇਖ ਹੀ ਰਹੇ ਆ ਪਤਾ।
ਲੈ ਜਾਣਾ ਲੋਕੀ ਆ ਜਾਂਦੇ ਨੇ ਤੇ ਭੀੜ ਲੱਗਣ ਲੱਗ ਰਹੀ ਇੱਥੇ ਨਾ, ਚੱਕਰ ਉਹ ਹੈ, ਲੈਣ ਜਾਣ ਕੀ ਹੈ ਇੱਥੇ?
ਨਹੀਂ ਨਹੀਂ,
ले ले जाने वाला
ਭੀੜ ਬਹੁਤ ਲੱਗਣ ਲੱਗ ਰਹੀ ਹੈ ਜਿਹੜੀ ਆ, ਬੰਦੇ ਨੂੰ ਦੇਖ ਕੇ ਬੰਦਾ ਆਈ ਜਾਂਦਾ ਹੈ, ਹੋਰ ਕੁਝ ਨਹੀਂ ਹੈ।
ਗਿਰਨ ਵਾਲਾ ਸਾਰੇ ਸਿਆਣੇ ਜਵਾਕ ਨਹੀਂ ਹੈ ਕੋਈ। ਦੇਖਣਾ ਆ ਰਹੇ ਅਗਲੇ, ਦੇਖਣਾ ਹੀ ਅਗਲਿਆਂ ਦਾ ਜਿਹਨੂੰ ਖਤਰਾ ਹੁੰਦਾ, ਠੀਕ ਆ ਨਾ।
ये देखने खातर थोड़ी है, देखा तो परली और गलियां देखो।
ਫਿਰ ਦੱਸਦੇ ਪਏ ਨੇ ਇੱਥੇ, ਤਾਂ ਹੀ ਬੈਠੇ ਦੱਸਣ ਵਾਸਤੇ ਇੱਥੇ। ਹੂੰ ਪਰੇ ਜਾ ਕੇ ਵੇਖ ਲਓ ਥੋੜਾ ਜਿਹਾ ਖਣਾ ਜਾ ਕੇ ਨਾ।
हम तो गेज बता सका भी इतना गेज होया है, गेज पूछो हमारे पे गेज बता दें और देखना क्या इसमें।
ਚੌਵੀ ਸੇ ਚੱਲਦਾ ਪਿਆ। ਇੱਧਰ ਆ ਜਾਓ ਮੈਂ, ਉਹ ਇੱਧਰ ਹੋ ਜਾਓ। ਇਹ ਭੀੜ ਆਈ ਜਾਂਦੀ ਹੈ ਬਾਹਰ ਸਾਰੇ।
फोन का आपस में
ਉਹ ਤਾਂ ਜਿਨ੍ਹਾਂ ਨੂੰ ਖਤਰਾ ਨਾ ਜੀ ਉਹ ਦੇਖਣਾ ਹੋਣਗੇ, ਠੀਕ ਆ ਨਾ।
प्राण के मना कर रखा जी, इसमें क्यों प्रधान है इसे करके तो हम बिठा रखे और हम थोड़े जानबूझ का आए हैं।
ਹਾਂ ਨਹੀਂ ਨਹੀਂ ਠੀਕ ਆ, ਡਿਊਟੀ ਆ ਤੁਹਾਡੀ ਭਾਈ, ਡਿਊਟੀ ਆ, ਇਹ ਤਾਂ ਬਹਿਣਾ ਹੀ।
हाँ, ये है कि मान ले तो कुदरत ने जो कर दिया वो तो कर दिया, मान ले कोई हादसा ना हो जाए।
ਉਹ ਤਾਂ ਕਰਦੀ ਹੈ, ਸਹੀ ਬਾਤ ਹੈ, ਸਹੀ ਬਾਤ ਹੈ।
हाँ जी,
ਪਤਾ ਨਹੀਂ ਬਾਈ, ਪਹਿਲਾਂ ਤਾਂ ਇੱਕ ਹੀ ਜਾ ਕੇ ਮੋਟਰਸਾਈਕਲ ਲੈ ਕੇ ਪੁੱਛ ਕੇ ਅੱਜ ਪਿੰਡਾਂ ਜਾ ਕੇ ਨੇ ਕਹਾਂ ਗਏ
कौन सा गाँव का है? पड़ला गाँव का।
ਚਲੋ ਮੈਂ ਕਰਾਂਗੇ ਭਾਈ हमने ਕਰਾ।
हम भी कैथल आ रहे हैं दोस्तों हमारे।
ਚਲੋ ਧੰਨਵਾਦ।
ਖੜਾ ਜਾਓ ਬਾਈ, ਖੜਾ ਜਾਓ, ਬਾਹਰ ਨਿਕਲੋ, ਬਾਹਰ ਆ ਜਾਓ।
ਸੋ ਪਰਾਂ ਜਿਹੜਾ ਚੌਵੀ ਪੁਆਇੰਟ ਕੁਛ ਹੋ ਗਿਆ ਕਹਿੰਦੇ, ਉਧਰ ਦੇਖਣ ਤੋਂ ਮਨਾਹੀ ਕਰ ਰਿਹਾ, ਆਪਾਂ ਚਲੇ ਗਏ ਸੀ, ਲੇਕਿਨ ਤੁਸੀਂ ਸੁਣ ਹੀ ਲਿਆ ਹੈਗਾ, ਉਧਰ ਨਹੀਂ ਜਾਣਾ ਹੈਗਾ। ਤੇ ਪੁਲਿਸ ਦਾ ਜਿਹੜਾ ਪਹਿਰਾ ਹਰਿਆਣਾ ਪੁਲਿਸ ਦਾ ਲੱਗਿਆ ਹੋਇਆ ਤੇ ਪਬਲਿਕ ਜਿਹੜੀ ਉਹ ਖੜੀ ਆ। ਕਾਫੀ ਤੇਜ਼ ਆ ਪਾਣੀ, ਦੇਖ ਸਕਦੇ ਹੋ ਕਿੰਨਾ ਤੇਜ਼ ਪਾਣੀ ਆ। ਹਾਂ, ਕਿੰਨੀ ਸਪੀਡ ਹੋਣੀ ਆ ਇਹ? ਹੈ ਸੱਤਰ ਅੱਸੀ ਦੀ ਹੈ ਨਾ, ਭੱਜਿਆ ਜਾ ਰਿਹਾ ਪਾਣੀ ਤਾਂ। ਕਹਾਂ ਸੇ ਆਪ ਲੋਗ?
यही ठीक है सर।
ਮਾਰਬਲ, ਮਾਰਬਲ ਨੂੰ ਤੁਹਾਡਾ ਨੁਕਸਾਨ ਪਹੁੰਚਦਾ ਹੈ ਨਾ ਪਾਣੀ ਨਾਲ।
हाँ जी, मार।
ਸੋ ਤੁਸੀਂ ਦੇਖ ਰਹੇ ਹੋ ਚੌਵੀ ਪੁਆਇੰਟ ਕੁਛ ਇਹ ਪਾਣੀ ਦੱਸ ਰਹੇ ਨੇ ਤੇ ਆਹ ਦੇਖ ਰਹੇ ਹੋ ਤੁਸੀਂ ਪਾਣੀ ਬਿਲਕੁਲ ਦੋ ਤਿੰਨ ਫੁੱਟ ਤੇ ਹੀ ਰਹਿ ਗਿਆ। ਅਗਰ ਥੋੜ੍ਹਾ ਜਿਹਾ ਵੱਧ ਜਾਂਦਾ ਸਾਰਾ ਪਾਣੀ ਇਹ ਪਿੰਡਾਂ ਵੱਲ, ਸਾਹਮਣੇ ਜਿਹੜੇ ਪਿੰਡ ਨੇ ਉੱਧਰ ਚਲਾ ਜਾਊਗਾ ਜੀ। ਆਹ ਦੇਖੋ ਸਾਹਮਣੇ ਬਿਲਕੁਲ ਨਾਲ ਨਾਲ ਪਾਣੀ ਜਿਹੜਾ ਚੱਲ ਰਿਹਾ ਜੀ। ਜਿੱਥੇ ਬਾਈ ਜੀ ਹੁਣੀ ਖੜਿਆ, ਇਹਦੇ ਕੋਲੇ ਵੀ ਥੋੜ੍ਹਾ ਜਿਹਾ ਅੱਗੇ ਜਾ ਕੇ ਦੇਖੋਗੇ ਤੇ ਮੈਂ ਕਹਿੰਦਾ ਫੁੱਟ ਕੇ ਹੀ ਰਹਿ ਗਿਆ ਉੱਥੋਂ ਸਾਰਾ ਹੀ ਪਾਣੀ ਇੱਧਰੋਂ ਦੀ ਵੜ ਸਕਦਾ ਅੰਦਰ। ਤੇ ਪਾਣੀ ਦੀ ਸਪੀਡ ਹੈ ਸੱਤਰ ਅੱਸੀ ਕਹਿੰਦੇ, ਕਾਫੀ ਤੇਜ਼ ਚੱਲ ਰਿਹਾ, ਇੱਥੋਂ ਘੁੰਮ ਰਿਹਾ ਪਾਣੀ ਕੁਛ। ਇਹ ਹੈ ਘੱਗਰ ਨਦੀ, ਤੁਹਾਨੂੰ ਜਿਹੜੀ ਮੈਂ ਦਿਖਾ ਰਿਹਾ, ਪਟਿਆਲਾ ਚੀਕਾ ਰੋਡ ਦੇ ਉੱਤੇ ਜਿਹੜੀ ਪੈਂਦੀ ਹੈ ਜੀ। ਚੀਕਾ ਇੱਥੋਂ ਸਾਰਾ ਹੀ ਪੰਜ ਛੇ ਕਿਲੋਮੀਟਰ ਉਹ ਰਹਿ ਗਿਆ ਹੈਗਾ। ਇਹ ਸਾਰਾ ਘੱਗਰ ਪਾਣੀ ਦਾ ਜਿਹੜਾ ਨਦੀ ਦਾ ਪਾਣੀ ਆ, ਉਹੀ ਪਾਣੀ ਇੱਥੇ ਚੱਲ ਰਿਹਾ ਹੈਗਾ ਜੀ। ਸਾਹਮਣੇ ਘਮੇੜਾ ਪਿੰਡ ਆ ਜੀ ਇਹ, ਖਮੇੜਾ ਤੇ ਤਸਮਾਣੇ 'ਚ ਪੈਂਦਾ ਹੁਣ ਬਾਈ ਇਹ,
ਖਮੇੜਾ ਜੀ। ਹਾਂਜੀ ਹਾਂਜੀ, ਨਾ ਆਪਣੇ ਹਰਿਆਣੇ ਚ ਆ ਗਿਆ।
ਇਹ ਹਰਿਆਣੇ ਦੇ ਪਿੰਡ ਸਾਹਮਣੇ।
ਹਾਂਜੀ, ਹਰਿਆਣੇ।
ਤੇ ਪਾਣੀ ਤੁਸੀਂ ਦੇਖ ਸਕਦੇ ਹੋ ਸਾਰਾ ਕਾਫੀ ਇੱਧਰ ਭਰਿਆ ਹੋਇਆ। ਸਾਹਮਣੇ ਜਿਹੜਾ ਉਹ ਹੈਗਾ ਸੱਸਾ ਗੁੱਜਰਾਂ, ਉਹ ਸਾਹਮਣੇ 'ਚ ਪੈਂਦਾ।
ਉਹ ਗੁੱਜਰਾਂ ਪਰਾਂ ਲੱਗ ਗਈ ਜੀ।
ਹਾਂ, ਪਰਾਂ ਵਗ ਗਈ ਆ। ਨਹੀਂ, ਆਹ ਜਿਹੜੇ ਪਿੰਡਾਂ ਕਿੱਥੋਂ ਦੇ ਆ ਸਾਰੇ?
ਇਹ ਹਰਿਆਣੇ ਦੇ ਪੈਣਗੇ ਜੀ।
ਅੱਛਾ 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 ਅੱਛਾ,
ਇਹ ਮਤਲਬ ਇਧਰ ਹੈ ਪੈ ਗਿਆ ਪੰਜਾਬ ਇਲਾਕਾ।
ਪੰਜਾਬ ਇਲਾਕਾ ਪੈ ਗਿਆ, ਠੀਕ ਹੈ ਜੀ,
ਉਹ ਮਤਲਬ ਹਰਿਆਣੇ ਦੇ ਨੇ।
ਠੀਕ। ਸਾਹਮਣੇ ਪਟਿਆਲਾ ਚੀਕਾ ਰੋਡ ਤੁਹਾਨੂੰ ਮੈਂ ਦਿਖਾ ਦਿੰਦਾ, ਕੋਈ ਆਵਾਜਾਈ ਹੋਰ ਹੀ ਹੋਣੀ ਆ। ਆਹ ਦੇਖੋ ਸਾਹਮਣੇ ਪਟਿਆਲਾ ਚੀਕਾ ਰੋਡ ਆ, ਮੈਂ ਬਿਲਕੁਲ ਡਰੇਨ ਦੇ ਨਾਲ ਖੜਾ, ਜਿਹੜਾ ਬੰਨ ਲਾਇਆ ਹੋਇਆ ਹਰਿਆਣਾ ਵੱਲੋਂ। ਆਹ ਦੇਖੋ ਇਹ ਹਰਿਆਣਾ ਵੱਲੋਂ ਜਿਹੜਾ ਬੰਨ ਇੱਧਰ ਲੱਗਿਆ ਹੋਇਆ, ਨਹਿਰ ਬਣੀ ਹੋਈ ਆ। ਬਾਈ ਜੀ ਇੱਧਰ ਦੇ ਆ ਰਹਿਣ ਵਾਲੇ, ਦੱਸ ਰਹੇ ਸੀ ਵੀ ਇਹ ਥੋੜ੍ਹਾ ਹਰਿਆਣੇ ਦਾ ਕੁਛ ਏਰੀਆ ਹੈਗਾ, ਇਹ ਪਾਣੀ ਉੱਥੇ ਵੀ ਖੜਾ ਹੈਗਾ, ਤੁਸੀਂ ਦੇਖ ਰਹੇ ਹੋ ਜਿਹੜਾ। ਮੈਂ ਤੁਹਾਨੂੰ ਜ਼ੂਮ ਕਰਕੇ ਦੁਬਾਰਾ ਫੇਰ ਦਿਖਾ ਦਿੰਦਾ।
ਚੱਲਦੇ ਹਾਂ ਅੱਗੇ, ਹੋਰ ਪਿੰਡਾਂ ਦਾ ਜਾਇਜ਼ਾ ਵੀ ਲੈਂਦੇ ਹਾਂ ਆਪਾਂ। ਸੋ ਇੱਧਰ ਵੀ ਤੁਸੀਂ ਦੇਖ ਰਹੇ ਹੋ, ਮੈਂ ਆ ਗਿਆ ਇੱਧਰਲੇ ਪਾਸੇ, ਪਾਣੀ ਕਿਵੇਂ ਭਰਿਆ ਹੋਇਆ ਜਿਹੜਾ ਤੁਸੀਂ ਦੇਖ ਰਹੇ ਹੋ। ਚੱਲਦੇ ਹਾਂ ਅੱਗੇ। ਇਹ ਹੈ ਹਰਿਆਣੇ ਵਾਲੀ ਜਿਹੜੀ ਨਹਿਰ, ਸੁੱਕੀ ਆ ਪਰ ਆ ਬੰਨ੍ਹ ਲਾਇਆ ਹੋਇਆ ਨਾ ਹਰਿਆਣੇ ਵੱਲੋਂ। ਫਿਰ ਇਹ ਸਾਰਾ ਦੂਰ ਦੂਰ ਤੱਕ ਤੁਹਾਨੂੰ ਦਿਖਾ ਕੇ ਲਿਆਉਣਾ ਅੱਗੇ ਜਾ ਕੇ। ਸੋ ਆਪਾਂ ਮੋਟਰਸਾਈਕਲ ਤੇ ਅੱਗੇ ਆ ਗਏ ਆ ਤਿੰਨ ਚਾਰ ਕਿਲੋਮੀਟਰ ਜਿਹੜੀ ਆ ਪਟਿਆਲਾ ਚੀਕਾ ਰੋਡ ਤੋਂ, ਤੇ ਆ ਨਹਿਰ ਦੇ ਨਾਲ ਨਾਲ ਜਿਹੜੀ ਬਣੀ ਹੋਈ ਆ ਬੰਨ੍ਹ ਬਣਾਇਆ ਹੋਇਆ ਹਰਿਆਣਾ ਵੱਲੋਂ, ਤੇ ਨਾਲ ਆ ਗਏ। ਅੱਗੇ ਤੁਹਾਨੂੰ ਦਿਖਾਣਾ ਜਿਹੜੀ ਘੱਗਰ ਆ, ਇੱਥੇ ਆ ਕੇ ਫੇਰ ਇੱਥੋਂ ਥੱਲੋਂ ਦੀ ਲੰਘਦੀ ਹੈਗੀ ਆ, ਉਹ ਵੀ ਤੁਹਾਨੂੰ ਮੈਂ ਸਾਰਾ ਦ੍ਰਿਸ਼ ਦਿਖਾਉਣਾ। ਚਲੋ ਥੋੜ੍ਹਾ ਜਿਹਾ ਪਾਣੀ ਦਿਖਾ ਦਿੰਦੇ ਆ, ਤੁਹਾਡੇ ਵਿੱਚ ਨਹੀਂ ਆਊਗੀ ਫੋਟੋ।
ਨਹੀਂ, ਵਿੱਚ ਨਹੀਂ ਇਤਰਾਜ਼ ਕਰਦੇ।
ਨਹੀਂ, ਹਾਂ, ਕਾਫੀ ਪਾਣੀ ਹੈ ਜੀ ਚੜਿਆ ਹੋਇਆ ਹੈ ਨਾ, ਪੁਲ ਦੇ ਨਾਲ ਹੀ ਵਗ ਰਿਹਾ ਜੀ ਵੀਰੇ। ਸੋ ਇਹ ਜਿਹੜਾ ਬੰਨ੍ਹ ਬਣਿਆ ਹੋਇਆ ਜਿੱਥੋਂ ਦੀ ਥੱਲੇ ਘੱਗਰ ਲੰਘਦਾ ਹੈਗਾ, ਇਹ ਉਹ ਏਰੀਆ ਜੀ ਹਰਿਆਣੇ ਦੇ ਵਿੱਚ ਆਪਾਂ ਖੜ੍ਹੇ ਹਾਂ ਇਸ ਵੇਲੇ। ਤੇ ਇੱਥੇ ਜਿਹੜਾ ਹੈ ਕੱਲ੍ਹ ਨਾਲੋਂ ਕਹਿੰਦੇ ਇੱਕ ਫੁੱਟ ਚੜ੍ਹਿਆ ਹੋਇਆ, ਚੌਵੀ ਹੈਗਾ ਇੱਥੇ ਪੂਰਾ ਚੌਵੀ ਫੁੱਟ। ਸੋ ਚੱਲਦੇ ਹਾਂ ਆਪਾਂ ਅੱਗੇ, ਤੇ ਇੱਧਰ ਹਰਿਆਣੇ ਦੇ ਆ ਪਿੰਡ ਹੈਗੇ ਆ ਸਾਰੇ। ਲਓ ਦੁਬਾਰਾ ਤੋਂ ਦੇਖ ਲਓ ਜੀ, ਇਹ ਸਿੱਧਾ ਜਿਹੜਾ ਪੁਲ ਦੇ ਉੱਤੋਂ ਪਰਲੇ ਪਾਸੇ ਸਾਰਾ ਰਾਹ ਜਾਂਦਾ ਜੀ ਸਮਾਣੇ ਨੂੰ, ਤੇ ਪਾਣੀ ਐਨ ਉੱਪਰ ਤੱਕ ਪੁਲ ਦੇ ਨਾਲ ਜਿਹੜਾ ਉਹ ਚੱਲ ਰਿਹਾ ਜੀ। ਜਿਹੜਾ ਚੀਕੇ ਦਾ ਪੁਲ ਆ ਘੱਗਰ ਦਾ, ਉੱਥੋਂ ਆਪਾਂ ਪਟਿਆਲੇ ਨੂੰ ਆ ਰਹੇ ਹਾਂ। ਤੁਸੀਂ ਦੇਖ ਰਹੇ ਹੋ ਇੱਧਰ ਵੀ ਜਿਹੜਾ ਜਿਹੜਾ ਹੈਗਾ ਖੇਤਾਂ ਦੇ ਵਿੱਚ ਪਾਣੀ ਕਾਫੀ ਹੱਦ ਤੱਕ ਡੁੱਬ ਚੁੱਕਿਆ ਹੈਗਾ ਝੋਨਾ ਜਿਹੜਾ। ਤੇ ਆ ਸਾਹਮਣੇ ਤੁਸੀਂ ਟਰਾਂਸਫਾਰਮਰ ਦੇਖੋਗੇ, ਲਓ ਕਿੰਨਾ ਇਹ ਡੁੱਬਿਆ ਹੋਇਆ ਜੀ। ਤੇ ਇਹ ਪੁਲ ਦੇ ਦੂਜੇ ਪਾਸੇ ਦੇਖੋ ਤਾਂ ਇੱਧਰ ਵੀ ਸਾਰਾ ਜਿਹੜੀ ਫਸਲ ਆ, ਝੋਨਾ ਸਾਰਾ ਡੁੱਬ ਚੁੱਕਿਆ ਹੋਇਆ, ਸਾਰਾ ਮਰ ਗਿਆ ਹੈਗਾ ਜੀ ਇਹ। ਤੇ ਸਾਹਮਣੇ ਧਰਮੇੜੀ ਪਿੰਡ ਆ, ਉਹ ਦੇਖ ਰਹੇ ਹੋ ਤੁਸੀਂ। ਤੇ ਇਹਦੇ ਨਾਲ ਸਾਰੀਆਂ ਫਸਲਾਂ ਜਿਹੜੀਆਂ ਇੱਧਰ ਘੱਗਰ ਦੀ ਮਾਰ ਨਾਲ ਸਾਰੀਆਂ ਡੁੱਬ ਚੁੱਕੀਆਂ ਨੇ। ਚਲੋ ਉੱਪਰ ਵਾਲਾ ਰੱਬ ਮਿਹਰ ਕਰੇ ਤੇ ਜਲਦੀ ਇਹ ਠੀਕ ਹੋਣ ਤੇ ਆਪਣੇ ਨਾਰਮਲ ਜਿਹੜੀ ਜ਼ਿੰਦਗੀ ਉਹਦੇ ਵਿੱਚ ਆਉਣ। ਤੇ ਪਾਣੀ ਆਹ ਦੇਖ ਸਕਦੇ ਆ ਪਿੱਛਾਂ ਮੈਂ ਤੁਹਾਨੂੰ ਉਹ ਵੀ ਦਿਖਾ ਕੇ ਲਿਆਏ ਜਿੱਥੇ ਰੈਗੂਲੇਟਰ ਲੱਗਿਆ ਹੋਇਆ ਘੱਗਰ ਜਿਹੜਾ ਹਰਿਆਣੇ ਦੇ ਵਿੱਚ ਨਹਿਰ ਆ, ਉਹਦੇ ਉੱਤੇ ਥੱਲੋਂ ਦੀ ਘੱਗਰ ਉਹ ਫੁੱਲ ਚੱਲ ਰਿਹਾ ਹੈਗਾ। ਤੇ ਸਾਰਾ ਇੱਧਰ ਨਾਲ ਨਾਲ ਘੱਗਰ ਘੁੰਮ ਕੇ ਫੇਰ ਉੱਥੇ ਹਰਿਆਣੇ 'ਚ ਜਾ ਵੜਦਾ। ਤੇ ਆਹ ਸਾਰਾ ਇੱਥੋਂ ਦਾ ਮੰਜ਼ਰ ਆ ਜੀ ਤਬਾਹੀ ਦਾ, ਦੇਖ ਸਕਦੇ ਹੋ ਕਿੰਨਾ ਦੂਰ ਦੂਰ ਤੱਕ ਦੇਖੋ, ਹੋ ਦੂਰ ਦੂਰ ਤੱਕ ਦੇਖੋ ਪਾਣੀ ਹੀ ਪਾਣੀ ਜਿਹੜਾ ਤੁਹਾਨੂੰ ਨਜ਼ਰ ਆਊਗਾ। ਹੋਰ ਦੇਖੋ ਦੂਰ ਮੈਂ ਜ਼ੂਮ ਕਰ ਦਿੰਦਾ, ਆਹ ਦੇਖੋ ਕਿੰਨਾ ਦੂਰ ਦੂਰ ਤੱਕ ਪਾਣੀ ਹੀ ਪਾਣੀ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ ਜੀ। ਇਹ ਸਿੱਧੀ ਸੜਕ ਪਟਿਆਲੇ ਨੂੰ ਜਾ ਰਹੀ ਹੈ ਤੇ ਪਿੱਛੋਂ ਆਪਾਂ ਚੀਕੇ ਵੱਲੋਂ ਜਿਹੜਾ ਉਹ ਆ ਰਹੇ ਹੈਗੇ ਆ। ਚੱਲਦੇ ਆ ਅੱਗੇ ਵੀ ਹੋਰ ਦਿਖਾਉਂਦੇ ਆ ਤੁਹਾਨੂੰ, ਜੋ ਕੋਈ ਅਪਡੇਟ ਹੋਏਗੀ ਤੁਹਾਨੂੰ ਆਪਾਂ ਸਾਰੇ ਉਹ ਦਿਖਾਵਾਂਗੇ। ਇਹ ਅੱਜ ਦਾ ਹੀ ਜਿਹੜਾ ਹੈਗਾ ਮਿਤੀ ਅੱਜ ਹੈ ਅੱਠ ਸਤੰਬਰ ਉੱਨੀ ਦੋ ਹਜ਼ਾਰ ਤੇ ਪੱਚੀ, ਅੱਠ ਸਤੰਬਰ ਦੋ ਹਜ਼ਾਰ ਪੱਚੀ ਦੇ ਆਪਾਂ ਅੱਜ ਦੀ ਇਹ ਤੁਹਾਨੂੰ ਤਾਜ਼ਾ ਅਪਡੇਟ ਜਿਹੜੀ ਉਹ ਦੇ ਰਹੇ ਹਾਂ। ਸੋ ਇਹ ਹੈ ਅੱਜ ਤਰੀਕ ਹੈ ਅੱਠ ਸਤੰਬਰ ਦੋ ਹਜ਼ਾਰ ਪੱਚੀ ਦੀ ਜਿਹੜੀ ਤਾਜ਼ਾ ਅਪਡੇਟ ਤੁਹਾਨੂੰ ਇਹ ਦਿੱਤੀ ਜਾ ਰਹੀ ਆ। ਤੇ ਜੇ ਹੋਰ ਵੀ ਕੋਈ ਕਿਤੇ ਹੋਇਆ ਤੇ ਮੈਂ ਉਹ ਵੀ ਤੁਹਾਨੂੰ ਨਾਲ ਦੀ ਨਾਲ ਅਪਡੇਟ ਕਰਾਂਗਾ। ਸੋ ਵੀਰੋ, ਆਪਣਾ ਧਿਆਨ ਰੱਖੋ ਤੇ ਅਫਵਾਹਾਂ ਤੋਂ ਜ਼ਰੂਰ ਬਚੋ। ਪਰ ਇੱਧਰ ਹਜੇ ਕਾਫੀ ਪਾਣੀ ਹੈਗਾ ਵਾ। ਅਗਰ ਤੁਹਾਨੂੰ ਜਿਹੜਾ ਪਿੱਛੇ ਮੈਂ ਦਿਖਾਇਆ ਸੀਗਾ ਘੱਗਰ ਜਿੱਥੇ ਚੱਲ ਰਿਹਾ, ਦੋ ਤਿੰਨ ਫੁੱਟ ਦਾ ਜਿਹੜਾ ਫਰਕ ਰਹਿ ਗਿਆ, ਚੌਵੀ ਪੁਆਇੰਟ ਕਹਿੰਦੇ ਕੁਛ ਚੱਲ ਰਿਹਾ, ਕਿਤੇ ਕੁਛ ਚੱਲ ਰਿਹਾ ਹੈਗਾ। ਸੋ ਇਹ ਸੀ ਤਾਜ਼ਾ ਜਾਣਕਾਰੀ ਅੱਜ ਦੀ। ਜ਼ਿਲ੍ਹਾ ਪਟਿਆਲਾ ਦਾ ਧਰਮਹੇੜੀ ਪਿੰਡ, ਸਾਹਮਣੇ ਪਿੰਡ ਹੈਗਾ ਤੇ ਤੁਹਾਨੂੰ ਇੱਧਰ ਵੀ ਦਿਖਾਊਂਗਾ ਤੇ ਪਿਛਲੇ ਪਾਸੇ ਵੀ ਜਿਹੜਾ ਤੁਹਾਨੂੰ ਦਿਖਾ ਕੇ ਆਇਆ। ਚੱਲਦੇ ਹਾਂ ਆਪਾਂ ਪਿੰਡ ਵੱਲ ਨੂੰ, ਦੇਖਦੇ ਹਾਂ ਕਿੱਥੇ ਤੱਕ ਜਿਹੜਾ ਪਾਣੀ ਨੇ। ਆਹ ਦੇਖ ਰਹੇ ਹੋ ਪਾਣੀ, ਪਾਣੀ ਪਾਣੀ ਫਿਰਦਾ ਪਿੰਡ ਵਾਲੇ ਪਾਸੇ, ਤੇ ਆਪਾਂ ਤੁਹਾਨੂੰ ਦਿਖਾ ਕੇ ਉਹਨੇ ਧਰਮਹੇੜੀ ਪਿੰਡ ਦੀਆਂ ਵੀਡੀਓ ਜਿਹੜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਇਹ ਹੈ ਧਰਮਹੇੜੀ ਪਿੰਡ ਤੇ ਸਾਹਮਣੇ ਪਾਣੀ ਆ ਕਾਫੀ ਇਹ ਹੈਗਾ ਧਰਮਹੇੜੀ ਪਿੰਡ ਜੀ। ਚੱਲਦੇ ਹਾਂ ਅੱਗੇ, ਤੁਹਾਨੂੰ ਸ਼ੇਅਰ ਕਰਾਂਗੇ। ਪਿੰਡ ਦਾ ਬਚਾਅ ਜੀ ਆਪਣੇ। ਚਲੋ, ਤੇ ਉਹ ਵੀ ਪਾਣੀ ਥੋੜਾ ਹੀ ਰਹਿ ਗਿਆ, ਦੋ ਤਿੰਨ ਫੁੱਟ ਹੀ ਹੈ ਨਾ ਜੀ। ਤੁਸੀਂ ਇਸੇ ਧਰਮਹੇੜੀ ਪਿੰਡ ਤੋਂ? ਅੱਛਾ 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 ਅੱਛਾ, ਠੀਕ ਆ ਠੀਕ ਆ, ਚਲੋ ਦੇਖ ਕੇ ਆਉਂਦੇ ਆ। ਅੱਛਾ, ਆਹ ਪਾਣੀ ਸਾਰਾ ਘੱਗਰ ਦਾ ਹੀ ਆਇਆ ਹੋਇਆ ਅੰਦਰ?
ਹਾਂਜੀ, ਸਾਰਾ ਆਲੇ
ਸਵੇਰਾ ਡੇਰਾ
ਅੱਛਾ, ਹੂੰ,
ਦੁਆਲੇ ਲੱਗ ਗਿਆ ਜੀ ਪਿੰਡ ਦੇ ਪਾਣੀ।
ਹਾਂ, ਸਵੇਰਾ ਇਹਨੂੰ ਰਾਹ ਨਹੀਂ ਹੈਗਾ ਹੁਣ।
ਅੱਛਾ, ਅੱਗੇ ਰਾਹ ਬੰਦ ਹੋਣਾ ਹੈ ਬਸ।
ਹਾਂ,
ਪਾਣੀ ਦੀ ਲਾਪ ਲੱਗ ਗਈ ਅੱਗੇ।
ਚਲੋ ਉੱਥੇ ਤੱਕ ਜਾ ਕੇ ਦੇਖਦੇ ਹਾਂ। ਸੋ ਦਿਖਾਉਂਦੇ ਆ ਜੀ ਤੁਹਾਨੂੰ ਅੱਗੇ ਜਾ ਕੇ। ਤੁਸੀਂ ਆਪਣਾ ਜਿਹੜਾ ਬਚਾਓ ਰੱਖਿਆ ਹੋਇਆ ਫਿਰ ਪਾਣੀ ਪੂਣੀ ਤੋਂ? ਚਲੋ ਕਿਰਪਾ ਉੱਪਰ ਵਾਲੇ ਦੀ। ਦੇਖੋ ਉਧਰ ਕਿੰਨੇ ਡੁੱਬ ਰਹੇ ਆ ਮਕਾਨ ਦੇ ਮਕਾਨ, ਡੇਰਾ ਬਾਬਾ ਨਾਨਕ ਹੋ ਗਿਆ ਹੈ ਜੀ। ਚਲੋ ਪ੍ਰਮਾਤਮਾ ਸੁੱਖ ਰੱਖੇ। ਸੋ ਇਹ ਹੈ ਧਰਮਹੇੜੀ ਪਿੰਡ, ਸਾਹਮਣੇ ਪਾਣੀ ਉਹ ਘਰਾਂ ਦੇ ਵਿੱਚ ਹੈਗਾ ਜੀ। ਇਹ ਉੱਪਰ ਲਿਖਿਆ ਵੀ ਹੋਇਆ ਜੀ ਆਇਆਂ ਨੂੰ ਡੇਰਾ ਰੋੜੀ ਵਾਲਾ ਜੀ, ਪਿੰਡ ਧਰਮਹੇੜੀ, ਜ਼ਿਲ੍ਹਾ ਪਟਿਆਲਾ।
ਹਾਂਜੀ ਹਾਂ
ਤੇ ਦਰਸ਼ਕੋ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਪਾਣੀ ਕਿਵੇਂ ਚੱਲ ਰਿਹਾ, ਘੱਗਰ ਦਾ ਪਾਣੀ ਸੜਕਾਂ ਦੇ ਉੱਤੇ ਖੜਾ ਹੈ। ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਪਿੰਡ ਇੱਧਰਲੇ ਪਾਸਿਓਂ ਡੁੱਬਿਆ ਹੋਇਆ ਜੀ ਕਾਫੀ, ਇੱਧਰਲਾ ਪਾਸਾ ਤਾਂ ਹਨਾ।
ਹਾਂਜੀ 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 ਹਾਂ, ਉੱਚਾ ਥੋੜਾ।
ਇਹ ਫਿਰ ਉੱਚਾ ਹੋਣਾ ਬਾਈ ਇੱਧਰਲਾ ਪਾਸਾ। ਕੀ ਨਾਮ ਆਪਣਾ?
ਬਲਬੀਰ ਸਿੰਘ, ਸਾਬਕਾ ਸਰਪੰਚ, ਸਾਬਕਾ ਸਰਪੰਚ।
ਅੱਛਾ, ਬਲਵੀਰ ਸਿੰਘ ਜੀ, ਇਸੇ ਪਿੰਡ ਦੇ ਹੋ? ਹਾਂਜੀ, ਸਾਬਕਾ ਸਰਪੰਚ ਹੋ, ਬੜੀ ਖੁਸ਼ੀ ਹੋਈ ਮਿਲ ਕੇ। ਤੇ ਇਹ ਇੱਧਰ ਫਿਰ ਜਿੰਨਾ ਇਹਨਾਂ ਨੂੰ ਰਾਹਤ ਸਮੱਗਰੀ ਜਾ ਰਹੀ ਹੈ ਸਾਰੇ ਪਾਸੇ, ਕੋਈ ਜਿਵੇਂ ਪਾਣੀ ਜਿੱਧਰ ਜ਼ਿਆਦੇ ਆ, ਪਰਲੇ ਘਰਾਂ 'ਚ ਪਾਣੀ ਜ਼ਿਆਦੇ ਹੋਏਗਾ।
ਹਾਂ, ਪਰਾਂ ਜ਼ਿਆਦੇ ਆ ਪਾਣੀ, ਇਸ ਤਰ੍ਹਾਂ ਵਿੱਚ ਵਿੱਚ ਕਿਤੇ ਕਿਤੇ ਫਿਰਦਾ ਕਿਤੇ ਕਿਤੇ।
ਅੱਛਾ ਅੱਛਾ, ਜਾਣੀ ਆਵਾਜਾਈ ਹੈਗੀ ਮਾੜੀ ਮੋਟੀ।
ਹਾਂ ਜੀ ਹਾਂ,
ਚਲੋ ਧੰਨਵਾਦ ਜੀ ਤੁਹਾਡਾ। ਆਹ ਦੇਖੋ ਕਿਵੇਂ ਚੱਲ ਰਿਹਾ ਪਾਣੀ। ਤੇ ਅੱਗੇ ਜਿਹੜਾ ਕਹਿੰਦੇ ਕਾਫੀ ਗੋਡੇ ਗੋਡੇ ਤੋਂ ਉੱਤੇ 'ਚ ਪਾਣੀ ਹੈ, ਮੋਟਰਸਾਈਕਲ ਨਹੀਂ ਜਾ ਪਾਏਗਾ। ਤੇ ਇਹ ਵੀ ਮੈਂ ਇਹਦਾ ਹੀ ਪਾਣੀ ਇਕੱਠਾ ਹੋਇਆ ਹੈ ਨਾ ਜੀ।
ਉਹ ਗੱਲ ਹੈ।
ਚਲੋ ਠੀਕ ਆ ਜੀ, ਧੰਨਵਾਦ ਆ ਤੁਹਾਡਾ। ਆਹ ਸਾਰੇ ਦਰਸ਼ਕੋ ਦੇਖ ਸਕਦੇ ਹੋ ਪਰੇ ਤੱਕ ਜਿਹੜੀ ਇਹ ਜੀਰੀ ਆ ਇਹ ਡੁੱਬੀ ਪਈ ਆ। ਆਹ ਦੇਖੋ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ, ਇਹ ਸਾਰੀ ਧੁਰ ਤੱਕ ਉਹ ਗਾਂਹ ਤੱਕ ਜਿਹੜਾ ਟਾਵਰ ਦਿਖ ਰਿਹਾ ਤੁਹਾਨੂੰ ਬਿਜਲੀ ਦੇ, ਉੱਥੇ ਤੱਕ ਜੀਰੀ ਜੀਰੀ ਆ ਸਾਰੀ ਇਹ। ਤੇ ਨਾਲ ਹੀ ਪਰਲੇ ਪਾਸੇ ਘੱਗਰ ਵਹਿ ਰਿਹਾ ਜੀ। ਘੱਗਰ ਦਾ ਪਾਣੀ ਸਾਰੇ ਪਿੰਡਾਂ ਵਿੱਚ ਇਹ ਫਿਰ ਚੱਲਿਆ ਹੈਗਾ ਇੱਧਰ। ਚਲੋ ਆਪਣਾ ਧਿਆਨ ਰੱਖੋ ਜੀ, ਫਿਰ ਵੀ ਸੁਚੇਤ ਰਹੋ।
ਠੀਕ ਆ ਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ। ਸੋ ਇਸੀ ਧਰਮਹੇੜੀ ਪਿੰਡ ਦੇ ਵਿੱਚ ਤੁਹਾਨੂੰ ਦਿਖਾਇਆ ਹਾਲਾਤ ਪਿੰਡ ਦੇ, ਪਾਣੀ ਕਾਫੀ ਆਇਆ ਹੋਇਆ ਵਾ।